ਪੰਜਾਬ ਵਿੱਚ ਖਸਖਸ ਯਾਨੀ ਭੁੱਕੀ ਦੀ ਖੇਤੀ ਕੀਤੇ ਜਾਣ ਦੀ ਸ਼ੁਰੂਆਤ ਹੋ ਗਈ ਹੈ। ਇਹ ਸ਼ੁਰੂਆਤ ਕੀਤੀ ਹੈ ਪਟਿਆਲਾ ਤੋਂ ਆਮ ਆਦਮੀ ਪਾਰਟੀ ਸਾਂਸਦ ਡਾਕਟਰ ਧਰਮਵੀਰ ਗਾਂਧੀ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਹੁਣ ਭਾਵੇਂ ਕੈਪਟਨ ਆ ਜਾਵੇ ਜਾਂ ਕੋਈ ਹੋਰ, ਉਹ ਪੰਜਾਬ ਵਿੱਚ ਖਸਖਸ ਦੀ ਖੇਤੀ ਨੂੰ ਸ਼ੁਰੂ ਕਰਵਾ ਕੇ ਹੀ ਰਹਿਣਗੇ। ਸੰਗਰੂਰ ਦੇ ਛਪਾਰ ਵਿੱਚ ਖਸਖਸ ਦਾ ਛਿੱਟਾ ਦੇ ਕੇ ਕੀਤੀ ਗਈ ਇਸ ਖੇਤੀ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਡਾਕਟਰ ਗਾਂਧੀ ਨੇ ਸ਼ਹਿਰ ਦੀ ਅਨਾਜ ਮੰਡੀ ਵਿਖੇ ਕੀਤੀ ਗਈ ਇੱਕ ਰੈਲੀ 'ਚ ਬੋਲਦਿਆਂ ਕਿਹਾ ਕਿ ਇਤਿਹਾਸ ਗਵਾਹ ਹੈ ਕਿ ਅਫੀਮ ਅਤੇ ਭੁੱਕੀ ਦੀ ਬਿਜਾਈ ਦਾ ਮੁੱਦਾ ਕੋਈ ਜਜ਼ਬਾਤੀ ਨਹੀਂ, ਬਲਕਿ ਪਿਛਲੇ ਡੇਢ ਦਹਾਕੇ ਸਮੇਂ ਦੌਰਾਨ ਕੈਮੀਕਲ ਨਸ਼ਿਆਂ ਦੀ ਚਪੇਟ 'ਚ ਆ ਕੇ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਦੇ ਵਿਰਲਾਪ ਚੋਂ ਨਿਕਲੀ ਹਕੀਕਤ ਹੈ, ਜਿਨ੍ਹਾਂ ਨੂੰ ਨਾ ਤਾਂ ਦੇਸ਼ ਦੀ ਕੇਂਦਰ ਸਰਕਾਰ ਸਮਝਣ ਨੂੰ ਤਿਆਰ ਹੈ ਤੇ ਨਾ ਹੀ ਸੂਬਾ ਪੰਜਾਬ ਦੀ।
ਦੇਖੋ ਜੀ, ਤੇ ਉਹ ਪੰਜਾਬ ਦੇ ਰਾਜ ਦਾ ਹੱਕ ਹੈਗਾ। ਖੇਤੀਬਾੜੀ ਸਟੇਟ ਵਿੱਚ ਸਟੇਟ ਸਬਜੈਕਟ ਹੈ ਖੇਤੀਬਾੜੀ। ਸਿਰਫ ਫੀਮ ਤੇ ਭੁੱਕੀ, ਇਹ ਜਿਹੜੀ ਭੁੱਕੀ ਦੀ ਖੇਤੀ ਹੈ ਜਾਂ ਪੋਸਤ ਦੀ ਖੇਤੀ ਹੈ, ਉਹ ਕੇਂਦਰ ਨੇ ਆਪਣੇ ਹੱਥ 'ਚ ਰੱਖੀ ਹੋਈ ਹੈ। ਇਹ ਪੰਜਾਬ ਦੇ ਹੱਕਾਂ ਤੇ ਛਾਪਾ ਵੀ ਹੈਗਾ ਔਰ ਪੰਜਾਬ ਸਰਕਾਰ ਨੂੰ ਇਸ ਦਾ ਸਟੈਂਡ ਵੀ ਲੈਣਾ ਚਾਹੀਦਾ।
ਇਸ ਦੇ ਨਾਲ ਹੀ ਕਿਸਾਨਾਂ ਨੇ ਖਸਖਸ ਦੀ ਖੇਤੀ ਨੂੰ ਲੈ ਕੇ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈ।
ਚਿੱਟੇ ਸਮੈਕ ਤੋਂ ਦੁਨੀਆ ਤੰਗ ਆਈ ਪਈ ਆ, ਬੱਚੇ ਮਰ ਰਹੇ ਨੇ, ਕਿਸਾਨੀ ਰੁਲਦੀ ਜਾ ਰਹੀ ਆ। ਕਿਸਾਨੀ ਨੂੰ ਬਚਾਉਣ ਲਈ, ਜਵਾਨੀ ਨੂੰ ਬਚਾਉਣ ਲਈ ਅਸੀਂ ਇੱਕ ਉਪਰਾਲਾ ਕਰਨ ਲੱਗੇ ਆ। ਅਸੀਂ ਕਿਰਤੀ ਕਿਸਾਨ ਵੈਲਫੇਅਰ ਸੁਸਾਇਟੀ ਬਣਾਈ ਆ, ਉਹਦੇ ਥਰੂ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਖਸਖਸ ਦੀ ਖੇਤੀ ਦਾ, ਚਿੱਟੇ ਦਾ ਇੱਕੋ ਇੱਕ ਬਦਲ ਆ ਖਸਖਸ ਦੀ ਖੇਤੀ। ਸਮੈਕ ਚਿੱਟਾ ਤਾਂ ਬੰਦ ਹੋ ਸਕਦਾ, ਨਹੀਂ ਹੋਰ ਕੋਈ ਹੱਲ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਨਾਲ ਚੇਤਾਵਨੀ ਦਿੰਦੇ ਹਾਂ ਕਿ ਜੇ ਨਾ ਦਿੱਤੀ ਤਾਂ ਲੋਕਾਂ ਨੇ ਇੰਨੀ ਉੱਠ ਖੜਨਾ, ਇਹ ਲਹਿਰ ਨੇ ਲੋਕਾਂ ਨੇ ਆਪ ਮੁਹਾਰੇ ਹੀ, ਜੋ ਮੈਂ ਗਾਂਧੀ ਜੀ ਨੇ ਕਿਹਾ ਕਿ ਸੜਕਾਂ ਤੇ ਬੀਜ ਦੇਣਾ, ਲੋਕਾਂ ਨੇ ਕੁਝ ਕਰ ਲੈਣਾ, ਕਿਉਂਕਿ ਪਬਲਿਕ ਹੀ ਇੰਨੀ ਉੱਠ ਰਹੀ ਆ, ਉੱਥੇ ਕੀ ਕਰ ਲੂਗਾ ਬੰਦਾ, ਸਰਕਾਰ ਕੀ ਕਰੂ ਜੇ ਪਬਲਿਕ ਦਾ ਇੰਨੀ ਜ਼ਿਆਦਾ ਹੋ ਜਾਊਗੀ? ਲੋਕਾਂ ਨੇ ਸਿੱਟੇ ਦੇ ਦੇਣੇ, ਦੇਣੇ ਹੀ ਪੈਣਗੇ, ਹੋਰ ਕੋਈ ਹੱਲ ਨਹੀਂ ਹੋਣਾ।
ਹੁਣ ਦੇਖਣਾ ਇਹ ਹੋਵੇਗਾ ਕਿ ਖਸਖਸ ਦੀ ਖੇਤੀ ਦੀ ਕੀਤੀ ਗਈ ਸ਼ੁਰੂਆਤ ਦਾ ਅੱਗੇ ਜਾ ਕੇ ਕੀ ਨਤੀਜਾ ਨਿਕਲਦਾ ਹੈ ਤੇ ਸਰਕਾਰ ਇਸ ਮਾਮਲੇ ਤੇ ਕੀ ਕਦਮ ਚੁੱਕਦੀ ਹੈ।